ਆ ਘਰੇ ਲੜਨ ਆਏ ਨੇ, ਘਰੇ ਲੜਨ ਆਏ ਨੇ, ਆ ਵੇਖ ਲਓ। ਘਰੇ ਲੜਨ ਆਏ, ਘਰੇ, ਘਰੇ, ਘਰੇ। ਮਾਰੋ।
ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਛਾਂਗਾ ਖੁਰਦ ਵਿੱਚ ਦੋ ਧਿਰਾਂ ਵਿਚਾਲੇ ਜੰਮ ਕੇ ਡਾਂਗਾਂ ਸੋਟੇ ਚੱਲੇ, ਇੱਟਾਂ ਰੋੜੇ, ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਪਿੰਡ ਛਾਂਗਾ ਖੁਰਦ ਵਿਖੇ ਕੁਝ ਦਿਨ ਪਹਿਲਾਂ ਟਰੈਕਟਰ ਦੇ ਕੰਧ ਨਾਲ ਖਹਿ ਜਾਣ ਤੋਂ ਪੈਦਾ ਹੋਏ ਵਿਵਾਦ ਨੇ ਕੱਲ੍ਹ ਉਸ ਵੇਲੇ ਭਿਆਨਕ ਰੂਪ ਲੈ ਲਿਆ ਕਿ ਦੋਵਾਂ ਧਿਰਾਂ ਦੇ ਬੰਦੇ ਜਨਾਨੀਆਂ ਇੱਕ ਦੂਜੇ ਤੇ ਡਾਂਗੋ ਡਾਂਗੀ ਅਤੇ ਇੱਟਾਂ ਰੋੜਿਆਂ ਦਾ ਮੀਂਹ ਵਰਸਾਉਣ ਲੱਗੇ। ਕਿਸੇ ਦੀ ਹਿੰਮਤ ਨਹੀਂ ਪਈ ਕਿ ਦੋਵਾਂ ਧਿਰਾਂ ਨੂੰ ਛੁਡਵਾ ਸਕਣ, ਬਲਕਿ ਦੂਰ ਦੂਰ ਰਹਿਣ ਵਿੱਚ ਹੀ ਆਪਦੀ ਭਲਾਈ ਸਮਝਦੇ ਰਹੇ। ਇਸ ਝਗੜੇ ਦੌਰਾਨ ਦੋਨਾਂ ਧਿਰਾਂ ਦੇ ਦੋ ਪੁਰਸ਼ ਅਤੇ ਦੋ ਔਰਤਾਂ ਸਖਤ ਫੱਟੜ ਹੋ ਗਈਆਂ, ਜਿਨ੍ਹਾਂ ਨੂੰ ਮਮਦੋਟ ਦੇ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਕਿਵੇਂ ਇੱਕ ਦੂਸਰੇ ਤੇ ਦੋਨਾਂ ਧਿਰਾਂ ਵੱਲੋਂ ਆਰੋਪ ਲਗਾਏ ਜਾ ਰਹੇ ਹਨ। AM TV live ਕਿਸੇ ਤਰ੍ਹਾਂ ਦੇ ਆਰੋਪਾਂ ਦੀ ਪੁਸ਼ਟੀ ਨਹੀਂ ਕਰਦਾ।
ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਕਦੋਂ ਰੌਲਾ ਪਿਆ, ਕੀ ਰੌਲਾ ਪਿਆ?
ਸਰ, ਪਰਮਜੀਤ ਸਿੰਘ ਨਾਂ ਹੈ ਮੇਰਾ ਜੀ, ਪਿੰਡ ਛਾਂਗਾ ਖੁਰਦ ਹੈ ਜੀ। ਸਰ, ਇਹ 21 ਤਰੀਕ ਦੀ ਕੱਲ੍ਹ ਗੱਲ ਹੈ ਜੀ, ਲਗਭਗ 3:30 ਵਜੇ ਦੀ। ਸਾਡੀ ਕੰਧ ਨੂੰ ਉਹਨਾਂ ਦੀ ਟਰਾਲੀ ਟਕਰਾਈ ਸੀ ਜੀ। ਉਹਦੇ ਕਰਕੇ ਮਾੜਾ ਮੋਟਾ ਰੌਲਾ ਰੱਪਾ ਹੋਇਆ ਤੇ ਚੁੱਪ ਹੋ ਗਈ। ਉਸ ਤੋਂ ਬਾਅਦ ਜੀ ਮੇਰਾ ਬੱਚਾ ਬਿਮਾਰ ਸੀ, ਬੁਖਾਰ ਬਹੁਤ ਜ਼ਿਆਦਾ ਸੀ। ਮੈਂ ਅਮਰੀਕ ਸਿੰਘ ਮੈਡੀਕਲ ਤੇ ਦਵਾਈ ਲੈਣ ਗਿਆ ਸੀ। ਮੈਡੀਕਲ ਦੇ ਅੰਦਰ ਜੀ ਤਰਸੇਮ ਸਿੰਘ, ਤਰਲੋਕ ਸਿੰਘ ਤੇ ਹਰਜਿੰਦਰ ਸਿੰਘ, ਤਰਸੇਮ ਸਿੰਘ ਸਨ of Bohd Singh, Tarlok Singh, Harjinder Singh son of Baldev Singh ji. ਇਸ ਗੱਲ ਦਾ ਮੈਡੀਕਲ ਵਾਲਾ ਅਮਰੀਕ ਸਿੰਘ ਗਵਾਹ ਜੀ। ਉਹਦੇ ਦੁਕਾਨ ਦੇ ਕੈਬਨ ਦੇ ਅੰਦਰ ਜਾ ਕੇ ਤਿੰਨਾਂ ਬੰਦਿਆਂ ਨੇ ਮੇਰੇ ਤੇ ਹਮਲਾ ਕੀਤਾ ਜੀ।
ਇਹ ਕਿੰਨੇ ਕਿੰਨੇ ਸੱਟਾਂ ਲਾਈਆਂ, ਕੀ ਰੌਲਾ ਪਿਆ ਤੁਹਾਡਾ?
ਹਾਂਜੀ ਸਰ, ਇਹ ਕੱਲ੍ਹ ਪੰਚਾਇਤ ਇਕੱਠੀ ਹੋਈ ਸੀ ਜੀ। ਪੰਚਾਇਤ ਦੇ ਵਿੱਚ ਅਸੀਂ ਜੋ ਨਿਆਂ ਮੰਗਾ, ਉਹ ਦੇਣ ਤੋਂ ਇਨਕਾਰ ਕਰ ਗਏ ਜੀ। ਬੰਦੇ ਆਪੋ ਆਪਣੇ ਘਰੇ ਪੰਚਾਇਤ ਚਲੀ ਗਈ। ਉਸ ਤੋਂ ਬਾਅਦ ਇਹਨਾਂ ਦਾ ਲੜਕਾ ਲੰਘਿਆ ਜੀ ਮੇਰੇ ਗੇਟ ਦੇ ਅੱਗੋਂ ਜੀ, ਗਾਲ ਕੱਢੀ ਇਹਨੇ ਭੈਣ ਦੀ। ਮਾੜਾ ਮੋਟਾ ਗਾਲੀ ਗਲੋਚ ਹੋਇਆ ਜੀ। ਉਸ ਤੋਂ ਬਾਅਦ ਮੇਰਾ ਬ੍ਰਦਰ ਢਾਣੀ ਤੇ ਰਹਿੰਦੇ, ਇਹਨਾਂ ਦੇ ਗੇਟ ਦੇ ਅੱਗੋਂ ਲੰਘ ਰਹੇ ਸੀ ਜੀ। ਮੇਰਾ ਬ੍ਰਦਰ, ਸਿਸਟਰ ਤੇ ਉਹਨਾਂ ਦਾ ਭਤੀਜਾ ਜੀ। ਇਹ 25 ਤੋਂ 30 ਬੰਦੇ ਲੇਡੀਜ਼ ਦੇ ਗਲ ਪੈ ਗਏ ਜੀ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਗੇਟ ਦੇ ਅੱਗੇ ਛਡਾਉਣ ਗਏ, ਇਹਨਾਂ ਨੇ ਮੇਰੇ ਗੰਡਾਸੀ ਮਾਰੀ ਹੈ ਜੀ। ਇੱਥੇ ਕਾਫੀ ਸੱਟਾਂ ਮੇਰੇ ਲੱਗੀਆਂ ਜੀ। ਅੱਖ ਤੋਂ ਮੈਨੂੰ ਤਕਲੀਫ ਬਹੁਤ ਜ਼ਿਆਦਾ ਹੋ ਰਹੀ ਹੈ। ਇਹ ਟਾਂਕੇ ਲੱਗੇ ਹੋਏ ਆ।
ਕਿੰਨੇ ਕੁ ਜਣੇ ਹੈਗੇ ਸੀਗੇ?
ਇਹ ਲਗਭਗ ਸਰ 20-25 ਜਣੇ ਸੀਗੇ, ਜਨਾਨੀਆਂ ਬੰਦੇ।
ਉਹਨਾਂ ਦਾ ਕਹਿਣਾ ਸਾਡੇ ਤੇ ਇੱਟਾਂ ਸੁੱਟੇ ਤੁਹਾਡੇ ਵੱਲੋਂ ਸੁੱਟੇ ਗਏ ਨੇ, ਹੈ ਕੋਈ ਇਸ ਤਰ੍ਹਾਂ ਦੀ ਗੱਲ?
ਨਹੀਂ ਸਰ, ਕੋਈ ਨਹੀਂ ਜੀ, ਕੋਈ ਐਸੋ ਚੱਕਰ ਨਹੀਂ। ਇੱਟਾਂ ਰੋੜੇ ਆਪ ਖਿਲਾਰੇ ਆ ਉਹਨਾਂ।
ਮੇਰੇ ਗੰਡਾਸੀ ਮਾਰੀ ਹੈ ਤਰਲੋਕ ਸਿੰਘ ਨੇ ਜੀ, ਤੇ ਮੇਰੀ ਭੈਣ ਦੇ ਗਾਲੀ ਗਲੋਚ ਕਰਕੇ ਪਹਿਲਾਂ ਉਹਨਾਂ ਦੇ ਗਲ ਪੈ ਚੱਲੇ ਸੀ 25 30। ਅਸੀਂ ਤਾਂ ਛਡਾਉਣ ਗਏ ਉਹਨਾਂ ਨੂੰ ਘਰੇ, ਉਹਨਾਂ ਦੇ ਹਮਲਾ ਕਰਨ ਨਹੀਂ ਗਏ। ਅਸੀਂ ਤਾਂ ਛਡਾਉਣ ਗਏ ਗੇਟ ਦੇ ਅੱਗੇ ਉਹਨਾਂ ਨੂੰ।
ਕੀ ਨਾਮ ਤੁਹਾਡਾ?
ਪਰਮਜੀਤ ਸਿੰਘ ਜੀ।
ਨਾਮ ਮੇਰਾ ਸੰਦੀਪ ਹੈ, ਪਤਨੀ ਪਰਮਜੀਤ। ਹਾਂਜੀ, ਮੇਰੇ ਦੀਦੀ ਹੋਰੀ ਆ ਰਹੇ ਸੀਗੇ ਬਾਹਰੋਂ, ਨਨਾਣ ਮੇਰੀ, ਤੇ ਉਹਨਾਂ ਦੇ ਗਲ ਪਏ ਨੇ। ਅਸੀਂ ਛਡਾਣ ਗਏ ਆ, ਇਹਨਾਂ ਹਮਲਾ ਕੀਤਾ ਤਰਲੋਕ ਸਿੰਘ ਨੇ, ਇਹਨਾਂ ਦੇ ਗੰਡਾਸੀ ਮਾਰੀ ਮੇਰੇ ਹਸਬੈਂਡ ਦੇ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਕਾਫੀ ਨੇ ਜੀ, ਬਾਹਾਂ ਤੇ ਆ, ਸਿਰ ਤੇ ਆ, ਹਾਂਜੀ, ਲੱਤ ਤੇ ਵੀ ਆ।
ਲੜਾਈ ਹੋਈ ਹੈ?
ਕੱਲ੍ਹ ਲੜਾਈ ਹੋਈ ਸੀ ਸ਼ਾਮ ਨੂੰ ਤੇ ਜਨਾਨੀ ਜਨਾਨੀ ਘਰ ਹੈਗੇ ਸੀ ਅਸੀਂ। ਸਾਰਿਆਂ ਨੂੰ ਸੱਟਾਂ ਲਾਈਆਂ ਨੇ ਤੇ ਡਾਂਗਾਂ ਵੀ ਚਲਾਈਆਂ ਨੇ ਸਰਪੰਚਾਂ ਨੇ ਤੇ ਉਹਨਾਂ ਦੇ ਮੁੰਡਿਆਂ ਨੇ, ਭਤੀਜਿਆਂ ਨੇ।
ਕਾਹਦੇ ਨਾਲ ਹਮਲਾ ਕੀਤਾ ਉਹਨਾਂ ਨੇ?
ਡਾਂਗਾਂ ਲਈ ਫਿਰਦੇ ਸੀ, ਇੱਟ ਰੋੜਾ ਬੜਾ ਮਾਰਾ ਨੇ ਤੇ ਵਾਧੂ ਡਾਂਗਾਂ ਲਈ ਫਿਰਦੇ ਸੀ।
ਕਿੰਨੇ ਕੁ ਜਣੇ ਹੈਗੇ ਸੀਗੇ?
ਉਹ ਹੈਗੇ ਸੀ 15 ਕੁ ਜਣੇ ਮੁੰਡੇ। ਹਾਂਜੀ, ਹਾਂ।
ਲੜਾਈ ਹੋਈ ਕਿੱਥੇ?
ਸਾਡੇ ਘਰੇ ਆ ਕੇ ਗਲ ਪਏ ਜਨਾਨੀ।
ਕਿਹੜਾ ਪਿੰਡ ਹੈ, ਕੀ ਲੜਾਈ?
ਲਖਵਿੰਦਰ ਸਿੰਘ, ਪਿੰਡ ਮੇਰਾ ਛਾਂਗਾ ਖੁਰਦ ਆ। ਉਹ ਆਏ 15-20 ਜਣੇ, ਉਹਨਾਂ ਫਿਰ ਜਨਾਨੀਆਂ ਨੂੰ ਬਹੁਤ ਮਾਰਾ ਤੇ ਮੈਂ ਤਾਂ ਬਾਅਦ ਚ ਆਇਆ ਤੇ ਬਾਅਦ ਚ ਆਇਆ, ਵੇਖਾ ਤਾਂ ਐਡੇ ਸੋਟੀਆਂ ਡਾਂਗਾਂ ਲਈ ਫਿਰਦੇ ਸੀ। ਤੇ ਘਰੇ ਆ ਗਏ ਸੀ, ਘਰੇ ਆਏ ਨੇ ਤੇ ਘਰੇ ਆ ਕੇ ਗਲ ਪੈ ਗਏ ਨੇ ਜਨਾਨੀਆਂ ਦੇ।
ਕਿੰਨੇ ਕੁ ਜਣੇ? ਸੱਟਾਂ ਸੁੱਟਾਂ ਵੀ ਲੱਗੀਆਂ?
ਹਾਂਜੀ, ਸੱਟਾਂ ਵੀ ਲੱਗੀਆਂ ਨੇ, ਮੈਨੂੰ ਬਾਂਹ ਤੇ ਲੱਗੀ ਔਰ ਅੱਡੀ ਟੁੱਟ ਗਈ ਤੇ ਜਨਾਨੀਆਂ ਨੂੰ ਲੱਗ ਗਈਆਂ ਨੇ ਸੱਟਾਂ।
ਤੋੜ ਫੋੜਾ ਵੀ ਹੋਇਆ ਕੋਈ, ਇੱਟਾਂ ਵੱਟੇ ਵੀ?
ਹਾਂਜੀ, ਇੱਟਾਂ ਰੋੜੇ ਵੀ ਚਲਾਏ ਨੇ ਸਾਡੇ ਘਰੇ।
ਨੁਕਸਾਨ ਕੀ ਕੀ ਹੋਰ ਹੋਇਆ?
ਹੋਰ ਉਹ ਸ਼ੀਸ਼ੇ ਸ਼ੂਸ਼ੇ ਤੋੜ ਦਿੱਤੇ ਨੇ।
ਕੌਣ ਕੌਣ ਸੀਗੇ?
ਮੈਂ ਤਾਂ ਗਿਆ ਨਹੀਂ ਘਰੇ ਅਜੇ, ਤੇ ਉਹ ਵਾਹਵਾ ਜਣੇ ਸੀ, ਪਰਮਜੀਤ, ਪ੍ਰੇਮ, ਮਨਜੀਤ ਤੇ ਗੁਰਮੀਤ, ਹੋਰ ਵੀ ਬੜੇ ਜਣੇ ਗਏ ਸੀ। ਸੋਹਣ ਸੂਣ ਵਾਰੀ ਬਹੁਤ ਜ਼ਿਆਦਾ ਉਹਨਾਂ ਰਿਸ਼ਤੇਦਾਰ ਆਏ ਹੋਏ।
ਤੁਹਾਡੀ ਲੜਾਈ ਕਿਵੇਂ ਹੋਈ ਤੇ ਕਦੋਂ ਹੋਈ ਹੈ?
ਕੱਲ੍ਹ ਹੋਈ ਹੈ, 3 ਵਜੇ ਤੋਂ ਬਾਅਦ ਚ ਲੜਾਈ ਹੋਈ ਹੈ। ਡਾਂਗਾ ਸੋਟੇ ਲੈ ਕੇ ਆਏ ਨੇ, ਅਸੀਂ ਇਕੱਲੇ ਘਰੇ ਹੈਗੇ ਸੀ। ਭੈਣਾਂ ਭੈਣਾਂ ਇਕੱਲੀਆਂ, ਜਨਾਨੀਆਂ ਜਨਾਨੀਆਂ ਹੈਗੀਆਂ, ਸਾਨੂੰ ਸੱਟਾਂ ਕਰ ਗਏ ਨੇ।
ਕਿੰਨੇ ਜਣੇ ਸੀਗੇ?
ਅਸੀਂ ਤਿੰਨ ਚਾਰ ਜਣੇ ਹੈਗੇ ਸੀ, ਬਾਕੀ ਉਹ ਬੰਦੇ ਬਹੁਤ ਜ਼ਿਆਦਾ ਸੀ। ਉਹ ਡਾਂਗਾਂ ਲੈ ਕੇ ਆਏ ਨੇ, ਉਹਨਾਂ ਸਾਨੂੰ ਡਾਂਗਾਂ ਮਾਰੀਆਂ ਨੇ।
ਕੌਣ ਕੌਣ ਹੋ ਸਕਦੇ ਨੇ ਉਹ?
ਉਹ ਬੰਦੇ ਉਹ ਹੱਕਦੇ ਨੇ, ਨਾਮ ਦੱਸੀਏ? ਪ੍ਰੇਮ ਸਿੰਘ, ਪਰਮਜੀਤ, ਗੁਰਮੀਤ, ਬੰਤਾ ਸਿੰਘ।
ਤੇ ਕਿੰਨੇ ਕੁ ਤੁਹਾਡੇ ਸੱਟਾਂ ਲੱਗੀਆਂ ਨੇ?
ਸਾਡੇ ਚਾਰਾਂ ਪੰਜਾਂ ਜਣਿਆਂ ਨੂੰ ਸੱਟਾਂ ਲੱਗ ਗਈਆਂ ਨੇ।